ਗੋਲੇ ਸਿੱਟੇ ਜਾ ਰਹੇ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਗੋਲੇ ਉਸ ਪਾਸੇ ਵੱਲ ਸਿੱਟੇ ਗਏ ਆ। ਲੰਘਣ ਦੇ ਲਈ ਤੁਹਾਡੀ ਵੀ ਤਿਆਰੀ, ਤੁਹਾਡੇ ਵੀ ਐਲਾਨ ਹੈ, ਪਰ ਅੱਗੇ ਪ੍ਰਬੰਧ ਬਹੁਤ ਤਕੜੇ, ਕਿਵੇਂ ਲੰਘੂ?
ਤੁਹਾਨੂੰ ਪਤਾ ਨਾ ਪਿਛਲੀ ਵਾਰ ਕਿੱਦਾਂ ਲੰਘੇ ਸੀ? ਬਾਈ ਦੀਪ ਸਿੱਧੂ ਸਾਡੇ ਨਾਲ ਸੀ, ਇਸ ਵਾਰ ਸਾਡੇ ਵਿੱਚ ਨਹੀਂ ਹੈ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ, ਸਾਡੇ ਨਾਲ ਨਹੀਂ ਬਾਈ ਦੀਪ ਸਿੱਧੂ, ਪਰ ਅਸੀਂ ਸਾਰੇ ਦੀਪ ਸਿੱਧੂ ਹਾਂ, ਲੰਘ ਕੇ ਦਿਖਾਵਾਂਗੇ।
ਤੁਸੀਂ ਕਹਿੰਦੇ ਲੰਘ ਕੇ ਦਿਖਾਵਾਂਗੇ, ਪਿਛਲੀ ਵਾਰ ਲੰਘੇ ਸੀ, ਪਰ ਸਰਕਾਰ ਨੇ ਹੁਣ ਉਹ ਪ੍ਰਬੰਧ ਕੀਤਾ ਜਿਹੜਾ ਦਿੱਲੀ ਤੋਂ ਵੀ ਅੱਗੇ ਕੀਤਾ ਸੀ, ਜਿਹਨੂੰ ਪਾਰ ਨਹੀਂ ਕੀਤਾ ਉਹ ਇੱਥੇ ਆ ਗਿਆ।
ਸਾਡੇ ਵੀ ਉਹ ਪ੍ਰਬੰਧ ਨੇ ਜਿਹੜੇ ਸਰਕਾਰ ਨੇ ਵੇਖੇ ਹੀ ਨਹੀਂ ਅਜੇ ਤੱਕ। ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਕੱਲ੍ਹ ਨੂੰ ਸਵੇਰ ਦੇ ਛੇ ਵੱਜਣ ਤੋਂ ਜਾਂ ਭੱਜਦਿਆਂ ਨੂੰ ਉਹਨਾਂ ਨੂੰ ਰਾਹ ਵੀ ਲੱਭ ਗਿਆ ਤਾਂ ਕਹਿ ਦਿਓ। ਪੰਦਰਾਂ ਵੀਹ ਮਿੰਟ ਪਹਿਲਾਂ ਇਹਨਾਂ ਨੇ ਸੱਟੇ ਨੇ, ਪੰਦਰਾਂ ਵੀਹ ਗੋਲੇ ਸੱਟੇ ਨੇ। ਹਾਲੇ ਦਸ ਮਿੰਟ ਪਹਿਲਾਂ ਉੱਪਰੋਂ ਡਰੋਨ ਆਇਆ, ਉਹਨੇ ਸੱਟੇ ਇੱਥੇ ਗੋਲੇ। ਆਹ ਦੇਖੋ, ਹੁਣ ਅਨਾਉਂਸ ਕਰਨਾ ਇਹਨਾਂ ਨੇ, ਹੁਣ ਫਿਰ ਗੋਲੇ ਸੁੱਟਣੇ ਨੇ। ਹਾਲਾਂਕਿ ਇਹਨਾਂ ਦਾ ਪੰਜਾਬ ਦੇ ਅੰਦਰ ਕੋਈ ਕੁਝ ਸੁੱਟਣ ਦਾ ਹੱਕ ਨਹੀਂ ਬਣਦਾ।
ਪੰਜਾਬ ਦੀ ਥਾਂ ਹੈ,
ਇਹ ਪੰਜਾਬ ਦੀ ਜਗ੍ਹਾ ਤੇ ਅਸੀਂ ਖੜੇ ਹਾਂ, ਅਸੀਂ ਆਪਣੀ ਜਗ੍ਹਾ ਤੇ ਖੜੇ ਹਾਂ, ਕਿਸੇ ਦੇ ਪਿਓ ਦੀ ਜਗ੍ਹਾ ਨਹੀਂ ਹੈਗੀ। ਜੇ ਹਰਿਆਣੇ ਦਾ ਕੋਈ ਪੁਲਿਸ ਮੁਲਾਜ਼ਮ ਇੱਥੋਂ ਪੰਜਾਬ 'ਚੋਂ ਕਿਸੇ ਨੂੰ ਚੁੱਕ ਕੇ ਨਹੀਂ ਲਿਜਾ ਸਕਦਾ, ਪੰਜਾਬ ਦਾ ਹਰਿਆਣੇ 'ਚੋਂ ਚੁੱਕ ਕੇ ਨਹੀਂ ਲਿਆ ਲੈ ਕੇ ਆ ਸਕਦਾ, ਉਹਦਾ ਫਿਰ ਸਾਡੇ ਉੱਤੇ ਐਵੇਂ ਹਮਲਾ ਕਰਦੇ ਪਏ ਨੇ ਜਿਵੇਂ ਪਤਾ ਨਹੀਂ ਅਸੀਂ ਤੇ ਏ ਕੇ ਸੰਤਾਲੀ ਲੈ ਕੇ ਖੜੇ ਆ। ਜੇ ਅਸੀਂ ਏ ਕੇ ਸੰਤਾਲੀ ਤੇ ਆ ਕੇ ਫਿਰ ਪਤਾ ਨਹੀਂ ਕੀ ਕਰਨਗੇ। ਮੈਂ ਤਾਂ ਕਹਿੰਦਾ ਸਾਹਮਣੇ ਬੋਰਡ ਲੱਗਿਆ ਨਾ, ਇਹਦੇ ਉੱਤੇ ਲਿਖ ਦਿਓ ਅੱਗੇ ਭਾਰਤ ਸ਼ੁਰੂ ਹੁੰਦਾ ਹੈ, ਦੇਸ਼ ਪੰਜਾਬ ਹੈ। ਇਹਨੂੰ ਵੱਖਰਾ, ਸਾਨੂੰ ਵੱਖਰਾ ਹੀ ਦੇਸ਼ ਦੇ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ।
ਤੁਹਾਡੀਆਂ ਮੰਗਾਂ ਜਿਹੜੀਆਂ ਮੁੱਕ ਜਾਣਗੀਆਂ, ਉਹ ਸਮੱਸਿਆਵਾਂ ਹੱਲ ਹੋ ਜਾਣਗੀਆਂ।
ਅਸੀਂ ਆਪ ਹੀ ਕਰ ਲਾਂਗੇ, ਆਪ ਹੀ ਕਰ ਲਾਂਗੇ। ਜਦੋਂ ਭੁੱਖੇ ਮਰਨਗੇ ਫਿਰ ਅਸੀਂ ਆਪ ਹੀ ਕਰ ਲਾਂਗੇ ਜੋ ਕਰਨਾ।
ਭੁੱਖੇ ਕੌਣ ਮਰੋਗੇ?
ਗਵਾਂਢੀ।
ਸੋ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਐਲਾਨ ਤੇ ਬੈਰੀਕੇਡਿੰਗ ਦੇ ਦਰਮਿਆਨ ਬਹੁਤ ਸਾਰੇ ਲੋਕ ਇਸ ਥਾਂ ਦੇ ਉੱਤੇ ਮੌਜੂਦ ਹੈ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਮੀਡੀਆ ਦੇ ਮੀਡੀਆ ਕਰਮੀ ਹੈ ਤੇ ਉਸ ਦੇ ਨਾਲ ਹੀ ਸਥਾਨਕ ਲੋਕਾਂ ਦੇ ਨਾਲ ਨਾਲ ਕਿਸਾਨ ਵੀ ਇਸ ਥਾਂ ਦਾ ਜਾਇਜ਼ਾ ਲੈ ਰਹੇ, ਕਿਉਂਕਿ ਕਾਫੀ ਸਮੇਂ ਤੋਂ ਜੋ ਤਿਆਰੀਆਂ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਸੀ, ਬੈਰੀਕੇਡਿੰਗ ਕੀਤੀ ਜਾ ਰਹੀ ਸੀ ਜਾਂ ਹੋਰ ਬਹੁਤ ਸਾਰੇ ਪ੍ਰਬੰਧ ਕੀਤੇ ਜਾ ਰਹੇ ਸੀ। ਸੋ ਬਾਈ, ਕਿਵੇਂ ਦੇਖਦੇ ਹੋ ਇਸ ਥਾਂ ਦੇ ਉੱਤੋਂ ਤੁਸੀਂ ਲੰਘਣ ਦੇ ਲਈ ਕੱਲ੍ਹ ਨੂੰ ਇੱਥੇ ਤੁਸੀਂ ਵੀ ਕਿਸਾਨੀ ਨਾਲ ਸੰਬੰਧਿਤ ਹੋ, ਲੰਘਣ ਦੇ ਲਈ ਤੁਹਾਡੀ ਵੀ ਤਿਆਰੀ, ਤੁਹਾਡੇ ਵੀ ਐਲਾਨ ਹੈ, ਪਰ ਅੱਗੇ ਪ੍ਰਬੰਧ ਬਹੁਤ ਤਕੜੇ, ਕਿਵੇਂ ਲੰਘੋਗੇ?
ਪ੍ਰਬੰਧ ਸਾਡਾ ਵੀ ਤਕੜਾ, ਪਿਛਲੀ ਵਾਰ ਵੀ ਲੰਘੇ ਸੀ, ਤੁਹਾਨੂੰ ਪਤਾ ਨਾ ਪਿਛਲੀ ਵਾਰ ਕਿੱਦਾਂ ਲੰਘੇ ਸੀ? ਬਾਈ ਦੀਪ ਸਿੱਧੂ ਸਾਡੇ ਨਾਲ ਸੀ, ਇਸ ਵਾਰ ਸਾਡੇ ਵਿੱਚ ਨਹੀਂ ਹੈ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ, ਸਾਡੇ ਨਾਲ ਨਹੀਂ ਬਾਈ ਦੀਪ ਸਿੱਧੂ, ਪਰ ਅਸੀਂ ਸਾਰੇ ਦੀਪ ਸਿੱਧੂ ਹਾਂ, ਲੰਘ ਕੇ ਦਿਖਾਵਾਂਗੇ, ਜਿੰਨਾ ਮਰਜ਼ੀ ਬੈਰੀਕੇਡ ਕਰ ਲਿਓ।
ਤੁਸੀਂ ਕਹਿੰਦੇ ਕੋਈ ਲੰਘ ਕੇ ਦਿਖਾਵਾਂਗੇ, ਪਿਛਲੀ ਵਾਰ ਲੰਘੇ ਸੀ, ਪਰ ਸਰਕਾਰ ਨੇ ਹੁਣ ਉਹ ਪ੍ਰਬੰਧ ਕੀਤਾ ਜਿਹੜਾ ਦਿੱਲੀ ਤੋਂ ਵੀ ਅੱਗੇ ਕੀਤਾ ਸੀ, ਜਿਹਨੂੰ ਪਾਰ ਨਹੀਂ ਕੀਤਾ ਉਹ ਇੱਥੇ ਆ ਗਿਆ।
ਸਾਡੇ ਵੀ ਉਹ ਪ੍ਰਬੰਧ ਨੇ ਜਿਹੜੇ ਸਰਕਾਰ ਨੇ ਵੇਖੇ ਹੀ ਨਹੀਂ ਅਜੇ ਤੱਕ। ਸਾਡੇ ਕੋਲ ਵੀ ਉਹ ਪ੍ਰਬੰਧ ਨੇ, ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਕੱਲ੍ਹ ਨੂੰ ਸਵੇਰ ਦੇ ਛੇ ਵੱਜਣ ਤੋਂ ਜਾਂ ਭੱਜਦਿਆਂ ਨੂੰ ਉਹਨਾਂ ਨੂੰ ਰਾਹ ਵੀ ਲੱਭ ਗਿਆ ਤਾਂ ਕਹਿ ਦਿਓ।
ਇਹ ਇਹ ਨੌਬਤ ਕਿਉਂ ਆ ਗਈ ਕਿ ਤੁਹਾਨੂੰ ਆਪਣੇ ਹੀ ਦੇਸ਼ ਦੀਆਂ ਫੋਰਸਿਸ ਜਿਹੜੀਆਂ ਹੈਗੀਆਂ, ਆਪਣੀਆਂ ਸਰਕਾਰਾਂ ਨੂੰ ਅਜਿਹੇ ਸ਼ਬਦ ਬੋਲਣੇ ਪੈ ਰਹੇ ਆ ਵੀ ਦੇਖ ਲਾਂਗੇ?
ਇਹ ਸਵਾਲ ਮੇਰੇ ਖਿਆਲ ਨਾਲ ਤੁਸੀਂ ਪ੍ਰਾਈਮ ਮਿਨਿਸਟਰ ਮੋਦੀ ਤੋਂ ਕਰਦੇ ਤਾਂ ਜ਼ਿਆਦਾ ਬੈਟਰ ਸੀ। ਇਸ ਬਾਰੇ ਤਾਂ ਉਹੀ ਜਵਾਬ ਦੇ ਸਕਦਾ ਸੀ, ਕਿਉਂਕਿ ਉਹਨੇ ਹੀ ਵਾਅਦਾ ਕੀਤਾ ਸੀ।
ਇਹ ਨੌਬਤ ਤੁਹਾਡੇ ਵੱਲੋਂ ਨਹੀਂ ਆਈ, ਮਤਲਬ ਸਰਕਾਰ ਵੱਲੋਂ ਆਈ ਆ?
ਸਰਕਾਰ ਵੱਲੋਂ ਹੀ ਆ, ਸਾਡੇ ਵੱਲੋਂ ਕੀ? ਅਸੀਂ ਤਾਂ ਚੰਗੇ ਭਲੇ ਆ, ਅਸੀਂ ਤਾਂ ਘਰ ਬੈਠੇ ਸੀ ਆਪਣੇ। ਕਿਸੇ ਦਾ ਕੋਈ ਦਿਲ ਥੋੜੀ ਕਰਦਾ ਇੱਥੇ ਆ ਕੇ। ਇਹਨਾਂ ਦੇ ਹੁਣ ਇਹ ਪੰਦਰਾਂ ਪੰਦਰਾਂ ਮਿੰਟ ਬਾਅਦ ਅਥਰੂ ਗੋਲੇ ਸੁੱਟਦੇ ਨੇ ਇੱਥੇ। ਕਿਸੇ ਦਾ ਦਿਲ ਕਰਦਾ ਇੱਥੇ ਆ ਕੇ ਖੜਨ ਨੂੰ? ਕਿਸੇ ਦਾ ਵੀ ਨਹੀਂ ਕਰਦਾ।
ਅਥਰੂ ਗੈਸ ਦੇ ਗੋਲੇ ਸਿੱਟ ਗਏ ਇੱਥੇ।
ਹੁਣੇ ਪੰਦਰਾਂ ਵੀਹ ਮਿੰਟ ਪਹਿਲਾਂ ਇਹਨਾਂ ਨੇ ਸੱਟੇ ਨੇ, ਪੰਦਰਾਂ ਵੀਹ ਗੋਲੇ ਸੱਟੇ ਨੇ। ਹਾਲੇ ਦਸ ਮਿੰਟ ਪਹਿਲਾਂ ਉੱਪਰੋਂ ਡਰੋਨ ਆਇਆ, ਉਹਨੇ ਸੱਟੇ ਇੱਥੇ ਗੋਲੇ।
ਸੋ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਹੈਗੀਆਂ ਪਿੱਛੇ ਦਿਖਾਈ ਦੇ ਰਹੀਆਂ, ਤੇ ਤੁਹਾਨੂੰ ਕੀ ਲੱਗਦਾ ਵੀ ਨੀਲਾ ਰੰਗ ਕਿਉਂ ਆ ਇਹਨਾਂ ਦਾ?
ਕੈਮੀਕਲ ਹੈ ਜੀ ਇਹਦੇ ਵਿੱਚ, ਕੈਮੀਕਲ ਪਾਇਆ ਹੋਏਗਾ ਇਹਨਾਂ ਨੇ ਪੱਕਾ।
ਸਰੀਰ ਦੇ ਉੱਪਰ ਕੈਮੀਕਲ ਗਿਰੇਗਾ ਤੇ ਉਹ ਖਰਾਬ ਕਰੇਗਾ ਸਰੀਰ ਨੂੰ, ਇਹਦੇ ਵਿੱਚ ਕੈਮੀਕਲ ਹੈ। ਆਹ ਦੇਖੋ, ਹੁਣ ਅਨਾਉਂਸ ਕਰਨਾ ਇਹਨਾਂ ਨੇ, ਹੁਣ ਫਿਰ ਗੋਲੇ ਸੁੱਟਣੇ ਨੇ। ਹਾਲਾਂਕਿ ਇਹਨਾਂ ਦਾ ਪੰਜਾਬ ਦੇ ਅੰਦਰ ਕੋਈ ਕੁਝ ਸੁੱਟਣ ਦਾ ਹੱਕ ਨਹੀਂ ਬਣਦਾ।
ਇਹ ਪੰਜਾਬ ਦੀ ਥਾਂ ਹੈ।
ਇਹ ਪੰਜਾਬ ਦੀ ਜਗ੍ਹਾ ਤੇ ਅਸੀਂ ਖੜੇ ਹਾਂ, ਅਸੀਂ ਆਪਣੀ ਜਗ੍ਹਾ ਤੇ ਖੜੇ ਹਾਂ, ਕਿਸੇ ਦੇ ਪਿਓ ਦੀ ਜਗ੍ਹਾ ਨਹੀਂ ਹੈਗੀ। ਉਹ ਹਰਿਆਣੇ 'ਚ ਖੜੇ ਨੇ, ਹਰਿਆਣੇ ਤੋਂ ਇੱਥੇ ਗੋਲੇ ਸੁੱਟਦੇ ਪਏ ਨੇ, ਅਥਰੂ ਗੈਸ ਦੇ ਗੋਲੇ। ਜੇ ਹਰਿਆਣੇ ਦਾ ਕੋਈ ਪੁਲਿਸ ਮੁਲਾਜ਼ਮ ਇੱਥੋਂ ਪੰਜਾਬ 'ਚੋਂ ਕਿਸੇ ਨੂੰ ਚੁੱਕ ਕੇ ਨਹੀਂ ਲਿਜਾ ਸਕਦਾ, ਪੰਜਾਬ ਦਾ ਹਰਿਆਣੇ 'ਚ ਚੁੱਕ ਕੇ ਨਹੀਂ ਲਿਆ ਲੈ ਕੇ ਆ ਸਕਦਾ, ਉਹ ਤਾਂ ਫਿਰ ਸਾਡੇ ਉੱਤੇ ਐਵੇਂ ਹਮਲਾ ਕਰਦੇ ਪਏ ਨੇ ਜਿਵੇਂ ਪਤਾ ਨਹੀਂ ਅਸੀਂ ਤੇ ਏ ਕੇ ਸੰਤਾਲੀ ਲੈ ਕੇ ਖੜੇ ਆ। ਜੇ ਅਸੀਂ ਏ ਕੇ ਸੰਤਾਲੀ ਤੇ ਆ ਕੇ ਫਿਰ ਪਤਾ ਨਹੀਂ ਕੀ ਕਰਨਗੇ। ਤੁਸੀਂ ਦੇਖ ਲਓ, ਆ ਬਾਰਡਰ ਦੇਖ ਲਓ, ਵਾਹਗਾ ਬਾਰਡਰ ਤੇ ਤੁਸੀਂ ਜਾ ਕੇ ਵੇਖਿਓ, ਉੱਥੇ ਤਾਂ ਸਿਰਫ ਸਿੰਗਲ ਤਾਰ ਲੱਗੀ ਹੈ। ਵੇਖਣ ਦਾ ਆਪਾਂ ਨੂੰ ਕਿੰਨੀ ਵਾਰ ਸਭ ਨੂੰ ਪਤਾ ਹੀ ਹੈ, ਸਿੰਗਲ ਤਾਰਾਂ ਲੱਗੀ, ਉਹ ਦੂਸਰਾ ਮੁਲਕ ਹੈ। ਅੱਠ ਲੇਅਰ ਦੀ ਬੈਰੀਕੇਡਿੰਗ ਹੈ, ਤਾਰਾਂ ਲਾਈਆਂ ਨੇ ਇੰਨੀਆਂ, ਇੰਨੀ ਸੀਆਰਪੀਐਫ ਮਿਲਟਰੀ ਖੜੀ ਹੈ। ਮੈਂ ਤਾਂ ਕਹਿੰਦਾ ਸਾਹਮਣੇ ਬੋਰਡ ਲੱਗਿਆ ਨਾ, ਇਹਦੇ ਉੱਤੇ ਲਿਖ ਦਿਓ ਅੱਗੇ ਭਾਰਤ ਸ਼ੁਰੂ ਹੁੰਦਾ ਹੈ, ਦੇਸ਼ ਪੰਜਾਬ ਹੈ। ਇਹਨੂੰ ਵੱਖਰਾ, ਸਾਨੂੰ ਵੱਖਰਾ ਹੀ ਦੇਸ਼ ਦੇ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ।
ਫਿਰ ਤੁਹਾਡੀਆਂ ਮੰਗਾਂ ਜਿਹੜੀਆਂ ਮੁੱਕ ਜਾਣਗੀਆਂ, ਉਹ ਸਮੱਸਿਆਵਾਂ ਹੱਲ ਹੋ ਜਾਣਗੀਆਂ?
ਅਸੀਂ ਆਪ ਹੀ ਕਰ ਲਾਂਗੇ, ਆਪ ਹੀ ਕਰ ਲਾਂਗੇ। ਜਦੋਂ ਭੁੱਖੇ ਮਰਨਗੇ ਫਿਰ ਅਸੀਂ ਆਪ ਹੀ ਕਰ ਲਾਂਗੇ ਜੋ ਕਰਨਾ।
ਭੁੱਖੇ ਕੌਣ ਮਰੋਗੇ?
ਗਵਾਂਢੀ।
ਸੋ ਇਹ ਇਹ ਲਫ਼ਜ਼ ਇੰਨੇ ਇੰਨੇ ਕੌੜੇ ਕਿਉਂ ਵਰਤਨੇ ਪੈ ਗਏ? ਸਰਕਾਰ ਤੇ ਕਹਿੰਦੀ ਅਸੀਂ ਕਿਸਾਨਾਂ ਦੇ ਹਿੱਤ 'ਚ ਆ, ਅਸੀਂ ਸਨਮਾਨ ਨਿਧੀ ਯੋਜਨਾ ਕਿਸਾਨਾਂ ਨੂੰ ਦੇ ਰਹੇ ਹਾਂ, ਘਰ ਬੈਠਿਆਂ ਨੂੰ ਪੈਸੇ ਉਹਨਾਂ ਨੂੰ ਪਾ ਰਹੇ ਹਾਂ, ਸਾਡੇ ਜਿੰਨਾ ਦਾ ਕੋਈ ਕਿਸਾਨ ਹਿਤੈਸ਼ੀ ਨਹੀਂ। ਤੁਸੀਂ
ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਸਨਮਾਨ ਨਿਧੀ ਯੋਜਨਾ ਜਦੋਂ ਇੱਥੇ ਪਿਛਲੀ ਵਾਰ ਲੰਘੇ ਸੀ ਨਾ, ਉਦੋਂ ਬੈਰੀਕੇਡ ਲੱਗੇ ਸੀ, ਉਹ ਵੀ ਸਨਮਾਨ ਨਿਧੀ ਯੋਜਨਾ ਸੀ। ਆਹ ਲੱਗੇ ਹੋਏ ਨੇ ਸਾਹਮਣੇ ਤੁਹਾਡੇ ਸਾਹਮਣੇ, ਆ ਵੀ ਸਨਮਾਨ ਨਿਧੀ ਯੋਜਨਾ ਹੈ। ਸੱਤ ਸੌ ਕਿਸਾਨ ਉੱਥੇ ਮਰ ਗਿਆ, ਉਹ ਵੀ ਸਨਮਾਨ ਨਿਧੀ ਯੋਜਨਾ ਯੋਜਨਾ ਸੀ। ਹੁਣ ਝੂਠਾ ਲਾਰਾ ਲਾ ਕੇ ਭੇਜਿਆ ਸੀ, ਉਹ ਵੀ ਸਨਮਾਨ ਨਿਧੀ ਯੋਜਨਾ। ਆਹ ਬੈਰੀਕੇਡਿੰਗ ਕੀਤੀ ਹੋਈ ਅੱਠ ਅੱਠ ਲੇਅਰ ਦੀ ਵੀ ਸਨਮਾਨ ਨਿਧੀ ਯੋਜਨਾ।
ਫਿਰ ਇਹ ਮਸਲਾ ਦਿੱਲੀ ਜਾ ਕੇ ਹੱਲ ਕਿਉਂ ਹੋਊਗਾ? ਕੀ ਇੱਥੇ ਉਹ ਪ੍ਰੋਟੈਸਟ ਨਹੀਂ ਹੋ ਸਕਦਾ? ਇੱਥੇ ਉਹ ਮਾਹੌਲ ਨਹੀਂ ਬਣ ਸਕਦਾ? ਇੱਥੇ ਤੁਹਾਡੀ ਆਵਾਜ਼ ਉੱਪਰ ਨਹੀਂ ਜਾ ਸਕਦੀ? ਇੱਥੇ ਇੱਥੇ ਕਿਉਂ ਨਹੀਂ, ਇੱਥੇ ਲੰਘਣਾ ਹੀ ਕਿਉਂ ਜ਼ਰੂਰੀ ਹੈ?
ਕਿਉਂਕਿ ਜਿਹੜੇ ਕਾਨੂੰਨ ਨੇ ਉਹ ਸੈਂਟਰ ਦੇ ਅੰਡਰ ਨੇ। ਜੇ ਪੰਜਾਬ ਗਵਰਨਮੈਂਟ ਦੇ ਅੰਡਰ ਹੁੰਦੇ ਇੱਥੇ ਕਦੋਂ ਦੇ ਹੱਲ ਹੋ ਜਾਂਦੇ। ਪੰਜਾਬ ਗਵਰਨਮੈਂਟ ਦੇ ਅੰਡਰ ਤਾਂ ਹੈ ਹੀ ਨਹੀਂ, ਤਾਂ ਸੈਂਟਰ ਦੇ ਅੰਡਰ ਨੇ। ਫਿਰ ਗੱਲ ਵੀ ਸੈਂਟਰ ਨਾਲ ਹੀ ਜਾ ਕੇ ਕਰਨੀ ਪਊਗੀ। ਇੱਥੇ
ਪੰਜਾਬ ਸਰਕਾਰ ਦਾ ਰੋਲ ਕਿੱਦਾਂ ਦੇਖਦੇ ਹੋ?
ਪੰਜਾਬ ਸਰਕਾਰ ਦਾ ਰੋਲ ਹੈ, ਪੰਜਾਬ ਸਰਕਾਰ ਨੂੰ ਹੁਣ ਅੱਗੇ ਜਿਸ, ਜਿਸ ਤੁਹਾਡੇ ਨਾਲ ਜਿਵੇਂ ਅਥ- ਅਥਰੂ ਗੈਸ ਦੇ ਗੋਲੇ ਇੱਧਰ ਸੱਟਦੇ ਪਏ ਨੇ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨਾਲ ਗੱਲਬਾਤ ਕਰੇ ਕਿ ਤੁਸੀਂ ਪੰਜਾਬ ਦੇ ਵਿੱਚ ਇੱਦਾਂ ਕਿਉਂ ਕਰ ਰਹੇ ਹੋ, ਤੁਸੀਂ ਆਪਣੀ ਹੱਦ ਦੇ ਵਿੱਚ ਰਹੋ। ਹੱਦਾਂ ਤਾਂ ਤੁਸੀਂ ਬਣਾ ਹੀ ਦਿੱਤੀਆਂ, ਫਿਰ ਉੱਥੇ ਰਹੋ। ਫਿਰ ਜੇ ਹੁਣ ਇਹ ਟੱਪ ਕੇ ਇੱਧਰ ਆਣਗੇ ਫਿਰ ਤਾਂ ਡਾਂਗ ਹੀ ਬੁੜਕੇਗੀ।
ਜਿਹਦਾ ਮੁੱਖ ਮੰਤਰੀ ਪੰਜਾਬ ਨੇ ਵੀ ਕਿਹਾ ਵੀ ਤੁਸੀਂ ਹੱਦਾਂ ਨਾ ਬਣਾਓ, ਇੱਕ ਸੁਨੇਹਾ ਦਿੱਤਾ ਹੈ ਕਿ ਤੁਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰ ਲਓ। ਪਰ ਹੁਣ ਜੇ ਕੱਲ ਕੱਲ ਦੇ ਹਾਲਾਤ ਰਹਿਣਗੇ ਬਈ ਇੱਥੇ?
ਗੱਲਬਾਤ ਕਰਨ ਨੂੰ ਤਿਆਰ ਹੀ ਨਹੀਂ। ਹੁਣ ਅੱਜ ਵੀ ਮੀਟਿੰਗ ਰੱਖੀ ਹੋਈ ਇਹਨਾਂ ਨੇ। ਜੇ ਮੀਟਿੰਗ 'ਚ ਕੋਈ ਇਹਨਾਂ ਨੇ ਹੱਲ ਕਰਨਾ ਹੁੰਦਾ ਤੇ ਫਿਰ ਆਹ ਤਾਮਝਾਮ ਥੋੜੀ ਕਰਨਾ ਸੀ ਇਹਨਾਂ ਇਹਨਾਂ ਨੇ। ਜੇ ਮੀਟਿੰਗ 'ਚ ਇਹਨਾਂ ਦਾ ਕੋਈ ਮਨਸ਼ਾ ਹੁੰਦੀ ਇਹਨਾਂ ਦੀ ਹੱਲ ਕਰਨ ਦੀ, ਫਿਰ ਆਹ ਪੁਲ ਤੇ ਵਿੱਚ ਪੁਲ ਸੀ ਇੱਕ, ਉਹ ਵੀ ਤੋੜਤਾ, ਇੰਨਾ ਪੁਰਾਣਾ ਸੌ ਦੋ ਡੇਢ ਸੌ ਸਾਲ ਪੁਰਾਣਾ ਪੁਲ ਸੀ, ਉਹ ਵੀ ਤੋੜਤਾ ਇਹਨਾਂ ਨੇ।
ਅੱਛਾ,
ਆਹ ਬੰਦ ਕਰਤਾ ਤੁਹਾਡੇ ਸਾਹਮਣੇ। ਜੇ ਇਹਨਾਂ ਦਾ ਕੋਈ ਗੱਲ ਆਪਣਾ ਹੱਲ ਕਰਨ ਦੀ ਕੋਈ ਮਨਸ਼ਾ ਹੁੰਦੀ ਫਿਰ ਆਹ ਇਹਨਾਂ ਕੁਝ ਕਰਨ ਦੀ ਲੋੜ ਹੀ ਨਹੀਂ ਸੀ ਹੈਗੀ ਇਹਨਾਂ ਨੂੰ। ਵਾਰ-ਵਾਰ ਇੱਥੇ ਹੰਝੂ ਗੈਸ,
ਫਿਰ ਉਹ ਕਹਿਣਗੇ ਵੀ ਸਾਨੂੰ ਜੇ ਅਸੀਂ ਸਾਡੀ ਮਨਸ਼ਾ ਨਾ ਹੁੰਦੀ ਫਿਰ ਅਸੀਂ ਮੀਟਿੰਗ ਨਾ ਰੱਖਦੇ, ਉਹ ਇਦਾਂ ਕਹਿ ਦੇਣਗੇ।
ਉਹ ਤਾਂ ਬਸ ਇੱਕ ਫਾਰਮੈਲਿਟੀ ਕਰਦੇ ਪਏ ਨੇ ਜੀ, ਅਸੀਂ ਮੀਟਿੰਗ ਕੀਤੀ ਸੀ, ਸਾਡੀ ਉਹਨਾਂ ਨਾਲ ਗੱਲ ਨਹੀਂ ਬਣੀ। ਗੱਲ ਤਾਂ ਤਿੰਨ ਸਾਲ ਹੋ ਗਏ ਨੇ ਬਣੀ ਨਹੀਂ। ਜੇ ਗੱਲ ਬਣਾਉਣੀ ਹੁੰਦੀ ਉਦੋਂ ਹੀ ਬਣਾ ਲੈਂਦੇ।
ਉਹ ਤਾਂ ਪਹਿਲਾਂ ਇਹ ਗਲਤੀ ਰਹਿ ਗਈ ਜਿਹੜਾ ਉੱਥ- ਉੱਥੋਂ ਉੱਠ ਕੇ ਆ ਗਏ। ਉੱਥੇ ਬੈਠੇ ਤਾਂ ਆਏ ਸੀ, ਮਹੀਨਾ ਇੱਕ ਹੋਰ ਬੈਠ ਜਾਂਦੇ ਉੱਥੇ, ਆਪ ਹੀ ਲੱਗ ਜਾਂਦਾ ਇਹਨਾਂ ਨੂੰ ਪਤਾ।
ਪਰ ਬਹੁਤ ਸਾਰੇ ਲੋਕ ਤਾਂ ਫਿਰ ਕਮੈਂਟ ਇਹ ਵੀ ਕਰਦੇ ਆ ਵੀ ਵਿਹਲੜ ਆ ਜੀ, ਚੱਕ ਕੇ ਮੂੰਹ ਤੁਰ ਪੈਂਦੇ ਆ, ਹੁਣ ਪੰਡਾਂ ਮੁੱਕ ਗਈਆਂ ਨੋਟਾਂ ਦੀਆਂ, ਹੁਣ ਫੇਰ ਤੁਰ ਪਏ।
ਨੋਟ, ਮੇਰੀ ਗੱਲ ਸੁਣੋ, ਇੱਥੇ ਜਿੰਨੇ ਵੀ ਆ ਸਾਰੇ ਵੀਰ ਖੜੇ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਮੇਰੇ ਕੋਲ ਤਾਂ ਇੱਕ ਕਿੱਲਾ ਵੀ ਨਹੀਂ ਹੈ। ਮੈਂ ਵਿਹਲੜ ਆ, ਮੇਰੇ ਕੋਲ ਤਾਂ ਕੋਈ ਕਿੱਲਾ ਵੀ ਨਹੀਂ ਹੈਗਾ ਇੱਕ ਜ਼ਮੀਨ ਦਾ। ਮੈਂ ਕਿਹਦੇ ਵਾਸਤੇ ਚੱਲਿਆ? ਆਪਣੇ ਪੰਜਾਬ ਵਾਸਤੇ ਚੱਲਿਆ। ਮੇਰਾ ਪੰਜਾਬ ਹੈ, ਕੋਈ ਮੇਰੇ ਪੰਜਾਬ ਤੇ ਕੋਈ ਮਾੜੀ ਅੱਖ ਨਹੀਂ ਰੱਖ ਸਕਦਾ। ਜਿਹੜਾ ਰੱਖੇਗਾ ਫਿਰ ਅਸੀਂ ਧੌਣ ਚੋਂ ਕਿੱਲਾ ਕੱਢਣ ਜਾਂਦੇ ਹਾਂ। ਪਹਿਲਾਂ ਵੀ ਕੱਢਿਆ, ਹੁਣ ਵੀ ਕੱਢ ਕੇ ਆਵਾਂਗੇ।
ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਆ ਵੀ ਜਿਹੜਾ ਮਜ਼ਦੂਰਾਂ ਨੂੰ ਫਿਰ ਪੁੱਛਦੇ ਨਹੀਂ ਕਿਸਾਨ। ਤੁਹਾਨੂੰ ਲੱਗਦਾ ਵੀ ਕਿਸਾਨ ਮਜ਼ਦੂਰ ਇਕੱਠਿਆਂ ਦਾ ਅੰਦੋਲਨ ਆ ਇਹ, ਫਿਰ ਉਸੇ ਤਰ੍ਹਾਂ ਅੰਦੋਲਨ ਉਹ ਵੱਡਾ ਰੂਪ ਲੈ ਸਕੂਗਾ? ਹਰ ਵਾਰ ਉੱਦਾਂ ਦੀਆਂ ਮੁਹਿੰਮਾਂ ਉਹ ਉਹ ਰੋਜ਼ ਵਿੱਚ ਹੀ ਚੱਲ ਜਾਂਦੀਆਂ, ਉਹ ਰੂਪ ਲੈ ਲੈਂਦੀਆਂ ਹੁੰਦੀਆਂ।
ਹੋ ਹੋ ਸਕਦਾ ਹੈ ਪਿਛਲੀ ਵਾਰ ਕਈ ਗਲਤੀਆਂ ਰਹਿ ਗਈਆਂ ਸੀ ਅੰਦੋਲਨ ਦੇ ਵਿੱਚ, ਪਰ ਸਾਨੂੰ ਪੂਰੀ ਆਸ ਹੈ ਇਸ ਵਾਰੀ ਉਹ ਕੋਈ ਗਲਤੀ ਨਹੀਂ ਰਹੇਗੀ ਪਿਛਲੀ ਵਾਰ ਵਾਲੀ। ਪਿਛਲੀ ਵਾਰ ਵੀ ਥੋੜੀ ਜਲਦਬਾਜ਼ੀ ਕੀਤੀ, ਕੁਝ ਆਪਸੀ ਵਖਰੇਵੇਂ ਰਹੇ ਆਪਸ ਦੇ ਵਿੱਚ, ਪਰ ਇਸ ਵਾਰ ਸਾਨੂੰ ਪੂਰੀ ਉਮੀਦ ਹੈ ਕਿ ਉਹ ਕੁਝ ਨਹੀਂ ਰਹੇਗਾ। ਜੋ ਵੀ ਮੰਗਾਂ ਅਸੀਂ ਲੈ ਕੇ ਜਾਵਾਂਗੇ, ਸਾਰੀਆਂ ਬਣਵਾ ਕੇ ਵਾਪਸ ਆਵਾਂਗੇ।
ਜਿਹੜੀਆਂ ਇੰਨੀਆਂ ਮਸ਼ੀਨਰੀ ਖੜੀ ਹੈ, ਗੋਲੇ ਤੁਸੀਂ ਦੱਸ ਰਹੇ ਹੋ ਕਿ ਸਿੱਟੇ ਜਾ ਰਹੇ ਆ, ਇਹ ਚੀਜ਼ਾਂ ਤਾਂ ਬੰਦੇ ਨੂੰ ਭੈਭੀਤ ਕਰਦੀਆਂ। ਤੁਹਾਨੂੰ ਇਹਨਾਂ ਤੋਂ ਭੈ ਨਹੀਂ ਆਉਂਦਾ ਵੀ ਇੱਥੋਂ ਯਾਰ ਕਿਉਂ ਲੰਘ ਕੇ ਜਾਣਾ, ਕਿਉਂ ਇਹ ਖਾਣੇ ਆ ਗੋਲੇ?
ਇਹਨਾਂ ਤੋਂ ਕਿਉਂ ਭੈ ਵੀ ਤਰ੍ਹਾਂ ਅਸੀਂ ਰਹੀ ਇਹਨਾਂ 'ਚ? ਸਾਡੇ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲ ਦੇ ਵਿੱਚ ਟਿੰਡ ਦਾ ਸਰਾਣਾ ਲਾ ਕੇ ਸੁੱਤੇ ਸੀ। ਚਮਕੌਰ ਦੀ ਗੜੀ ਦੇ ਵਿੱਚ ਚਾਲੀ ਸਿੰਘਾਂ ਨੇ ਦਸ ਲੱਖ ਨੂੰ ਘੇਰਾ ਪਾਇਆ ਸੀ। ਇੱਥੇ ਤੇ ਫਿਰ ਤੁਸੀਂ ਦੇਖ ਲਓ ਕਿੰਨੇ ਕੁ ਨੇ, ਤੁਹਾਡੇ ਸਾਹਮਣੇ ਹੀ ਨੇ ਕਿੰਨੇ ਕੁ ਨੇ। ਇਹਨਾਂ ਨੂੰ ਤੇ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ ਕਿੱਧਰ ਗਏ ਨੇ ਕੱਲ ਨੂੰ।
ਇਹ ਤੁਸੀਂ ਸਮਝਦੇ ਹੋ ਵੀ ਲੋਕ ਤਾਂ ਇਹ ਆਪਣੇ ਹੀ ਆ, ਜੇ ਅੱਗੇ ਮੁਲਾਜ਼ਮ ਖੜੇ ਆਪਣੇ ਹੀ ਆ, ਹੈ ਤਾਂ ਆਪਣੀ।
ਆਪਣੇ ਹੀ ਨੇ, ਵਿੱਚ ਵਿੱਚ ਸਰਦਾਰ ਵੀ ਨੇ, ਆਪਣੇ ਵੀ ਨੇ, ਪਰ ਉਹ ਵੀ ਕੀ ਕਰਨ, ਉਹਨਾਂ ਦੀ ਮਜਬੂਰੀ ਹੈ, ਉਹ ਡਿਊਟੀ ਤੇ ਖੜੇ ਨੇ ਵਿਚਾਰੇ। ਉਹਨਾਂ ਨੂੰ ਉੱਪਰੋਂ ਅਸੀਂ ਤਾਂ ਕਹਿੰਦੇ ਆ ਵੀ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ ਕੋਈ ਵੀ, ਇਹ ਸਾਰਿਆਂ ਨੂੰ ਹੱਕਾਂ ਵਾਸਤੇ ਆਵਾਜ਼ ਚੱਕਣੀ ਚਾਹੀਦੀ ਹੈ। ਸਰਕਾਰ ਨੇ ਪੰਜ ਸਾਲ ਰਹਿਣਾ, ਮੁਲਾਜ਼ਮ ਨੇ ਪੱਚੀ ਸਾਲ ਨੌਕਰੀ ਕਰਨੀ ਹੈ। ਸਰਕਾਰ ਨੇ ਤਾਂ ਸਿਰਫ ਪੰਜ ਸਾਲ ਹੀ ਰਹਿਣਾ। ਇਸ ਕਰਕੇ ਸਭ ਨੂੰ ਆਵਾਜ਼ ਚੱਕਣੀ ਚਾਹੀਦੀ, ਚਾਹੇ ਕੋਈ ਸਰਕਾਰੀ ਅਫਸਰ ਹੈ, ਚਾਹੇ ਪ੍ਰਾਈਵੇਟ ਹੈ, ਚਾਹੇ ਕੋਈ ਮਜ਼ਦੂਰ ਹੈ, ਕਿਸਾਨ ਹੈ, ਆਪਣੇ ਹੱਕ ਵਾਸਤੇ ਹਰ ਇੱਕ ਬੰਦੇ ਨੂੰ ਆਵਾਜ਼ ਚੁੱਕ- ਚੱਕਣੀ ਚਾਹੀਦੀ ਹੈ।
ਸਾਹਮਣੇ ਜਿਹੜੇ ਹਾਲਾਤ ਬਣੇ ਹੋਏ ਆ ਉਹ ਇਹ ਦੱਸ ਰਹੇ ਵੀ ਕਿਸੇ ਦੀ ਇੱਥੇ ਮੌਤ ਵੀ ਹੋ ਸਕਦੀ ਹੈ, ਰੱਬ ਨਾ ਕਰੇ ਅਜਿਹੇ ਹਾਲਾਤ ਬਣਨ, ਪਰ ਮੌਤ ਨਾਲੋਂ ਜ਼ਰੂਰੀ ਕਿਹੜੀਆਂ ਗੱਲਾਂ ਹੋ ਗਈਆਂ ਵੀ ਇਸ ਥਾਂ ਨੂੰ ਟੱਪਣਾ ਹੀ ਪੈਣਾ।
ਮੌਤ ਲਈ ਜ਼ਿੰਮੇਵਾਰ ਮੌਤ ਲਈ ਜ਼ਿੰਮੇਵਾਰ kendra sarkar. ਪਹਿਲਾਂ ਸੱਤ ਸੌ ਕਿਸਾਨ ਮਰਿਆ ਆਪਣਾ, ਸ਼ਹੀਦ ਹੋਇਆ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਕਿਸਾਨ ਥੋੜੀ ਨੇ, ਮੋਦੀ ਜ਼ਿੰਮੇਵਾਰ ਹੈ। ਨਾ ਲੈ ਕੇ ਜਾਂਦਾ ਉੱਥੇ, ਕਾਨੂੰਨ ਕਿਉਂ ਬਣਾਏ ਇਦਾਂ ਦੇ? ਕਾਨੂੰਨ ਰੱਦ ਕਰ ਦਿੰਦਾ, ਵਿਚਾਰੇ ਨਾ ਜਾਂਦੇ, ਆਪਣੇ ਆਪਣੇ ਘਰ ਬੈਠਦੇ। ਕਿਸੇ ਨੂੰ ਕੀ ਲੋੜ ਸੀ ਉੱਥੇ ਡੇਢ ਸਾਲ ਠੰਡ ਦੇ ਵਿੱਚ ਸੜਕਾਂ ਤੇ ਉੱਥੇ ਸੌਣ ਦੀ? ਕਿਸੇ ਨੂੰ ਕੋਈ ਲੋੜ ਨਹੀਂ ਸੀ। ਇਹ ਤਾਂ ਇਹਨਾਂ ਨੇ ਆਪ ਬਣਾਏ ਨੇ ਇਦਾਂ ਦੇ ਹਾਲਾਤ।
ਸੋ ਬਿਲਕੁਲ ਇਹ ਡਰੋਨ ਆ ਰਿਹਾ ਹੈ, ਇਹ ਫੁਟੇਜ ਲੈਣ ਦੇ ਲਈ ਆ ਰਿਹਾ।
ਹਾਂਜੀ ਹਾਂਜੀ, ਨਹੀਂ ਇਹ ਫੁਟੇਜ ਵੀ ਲਏਗਾ। ਇਹਦੇ ਪਹਿਲਾਂ ਵੀ ਇਹ ਅਥਰੂ ਗੈਸ ਦੇ ਗੋਲੇ ਸੁੱਟ ਕੇ ਗਿਆ, ਹੁਣ ਫੇਰ ਸੱਟੂਗਾ, ਦੇਖਿਓ।
ਸੋ ਇਹ ਅਥਰੂ ਗੈਸ ਦੇ ਗੋਲੇ ਸਿੱਟਣ ਦੇ ਲਈ ਆ ਰਿਹਾ, ਸਿੱਟੇਗਾ ਹੁਣ ਇੱਥੇ ਗੋਲਾ?
ਨਹੀਂ, ਇਹ ਦੂਸਰਾ ਇਹ ਕੈਮਰੇ ਵਾਲਾ। ਇਸ ਤੋਂ ਪਹਿਲਾਂ ਜਿਹੜਾ ਆਇਆ ਸੀ ਉਹ ਉਹ ਵਾਈਟ ਕਲਰ ਦਾ ਸੀ, ਉਹਨੇ ਆਪਣਾ ਗੋਲੇ ਸੱਟੇ ਸੀ ਇੱਥੇ। ਉਹ ਗੋਲਾ ਉੱਧਰ ਪਿਆ ਹੋਇਆ ਅਜੇ ਵੀ ਉੱਧਰਲੇ ਪਾਸੇ। ਹਾਂਜੀ।
ਸੋ ਅਜਿਹੀਆਂ ਕਾਰਵਾਈਆਂ ਜਿਹੜੀਆਂ ਹੈਗੀਆਂ ਇਸ ਥਾਂ ਦੇ ਉੱਤੇ ਚੱਲ ਰਹੀਆਂ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸੋ ਉਹ ਕਹਿਣਗੇ ਵੀ ਜੇ ਤੁਸੀਂ ਹੁਣ ਇੱਥੋਂ ਨਾਰੇ ਲਾਓਗੇ ਬਈ, ਫਿਰ ਗੋਲੇ ਤਾਂ ਅਸੀਂ ਸਿੱਟਾਂਗੇ ਹੀ, ਵੀ ਤੁਸੀਂ ਵੀ ਤਾਂ ਸਾਨੂੰ ਇੱਥੋਂ ਲਲਕਾਰ ਰਹੇ ਆ, ਬੰਗਾਰ ਰਹੇ ਆ, ਵੀ ਗੋਲੇ ਤਾਂ ਫਿਰ
ਅਸੀਂ ਆਪਣੀ ਧਰਤੀ ਤੇ ਖੜੇ ਹਾਂ।
ਲੋਕਤੰਤਰ ਕਾਹਦਾ ਰਹਿ ਗਿਆ ਦੀ ਆਵਾਜ਼ ਹੀ ਦੱਬੀ ਜਾ ਰਹੀ ਹੈ।
ਫਿਰ ਲੋਕਤੰਤਰ ਕਾਹਦਾ ਰਹਿ ਗਿਆ ਜੇ ਅਸੀਂ ਵਿਰੋਧ ਹੀ ਨਾ ਕਰ ਸਕੇ? ਜੇ ਆਵਾਜ਼ ਹੀ ਸਾਡੀ ਦੱਬੀ ਗਈ, ਫਿਰ ਲੋਕਤੰਤਰ ਕਾਹਦਾ ਰਹਿ ਗਿਆ?
ਉਹਦਾ ਤਾਂ ਉਹਦਾ ਕੋਈ ਲੋਕਤੰਤਰ ਕਾਹਦਾ ਰਹਿ ਗਿਆ? ਲੋਕਤੰਤਰ ਦਾ ਮਤਲਬ ਹੁੰਦਾ ਵੀ ਆਪਣੇ ਹੱਕਾਂ ਵਾਸਤੇ ਆਵਾਜ਼ ਉਠਾਣੀ।
ਤੁਹਾਨੂੰ ਲੋਕਤੰਤਰ ਦੇ ਵਿੱਚ ਵਿਸ਼ਵਾਸ ਹੈਗਾ, ਉਹ ਗੋਲੇ ਸਿੱਟੇ ਜਾ ਰਹੇ ਆ।
ਜੇ ਸਾਨੂੰ
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਗੋਲੇ ਉਸ ਪਾਸੇ ਵੱਲ ਸਿੱਟੇ ਗਏ ਆ। ਤੁਹਾਨੂੰ ਉਮੀਦ ਸੀ ਵੀ ਇੱਥੇ ਗੋਲੇ ਨਹੀਂ ਸਿੱਟੇ ਜਾਣਗੇ? ਇਹ
ਗੋਲੇ ਸੁੱਟਣ ਆਂਦਾ ਡਰੋਨ ਜੀ। ਇਹ ਇਹ ਗੋਲੇ ਸੁੱਟਦਾ ਹੈਗਾ ਜੀ ਪਹਿਲਾਂ, ਇਹ ਜਦ ਵੀ ਆਂਦਾ ਗੋਲੇ ਸੁੱਟ ਕੇ ਜਾਂਦਾ ਜੀ ਇਹ।
ਇੰਟਰਫੇਰੈਂਸ ਕਰਨਾ ਨਹੀਂ ਸੋਭਦਾ, ਪਰ ਇਹ ਆਪਣੀ ਮਰਜ਼ੀ ਨਾਲ ਪੂਰੀ ਦਬਦਬਾ ਅਗਲਿਆਂ ਦਾ, ਆਪਣੀ ਸੈਂਟਰ 'ਚ ਸਰਕਾਰ ਅਗਲਿਆਂ ਦੀ। ਹਾਲੇ ਕਹਿੰਦੇ ਸਾਡਾ ਵੱਸ ਚੱਲੇ ਅਸੀਂ ਪੂਰਾ ਪੰਜਾਬ ਦੱਬ ਲਈਏ। ਇਹ ਆਪਣੀ ਪੂਰੀ ਉਹ ਕਰ ਰਹੇ, ਪੂਰੀ ਵਾਹ ਲਾ ਰਹੇ ਆ।
ਤੁਸੀਂ ਕਹਿੰਦੇ ਵੀ ਤੁਸੀਂ ਲੋਕਤਾਂਤਰਿਕ ਲੋਕ ਹੋ, ਤੁਹਾਡਾ ਪ੍ਰੋਟੈਸਟ ਕਿੱਦਾਂ ਦਾ ਹੈ ਫਿਰ? ਪ੍ਰੋਟੈਸਟ ਤੁਹਾਡਾ ਸ਼ਾਂਤਮਈ ਰਹੂਗਾ ਜਾਂ ਅਗਰੈਸਿਵ ਰਹੂਗਾ?
ਦੇਖੋ ਜੀ, ਸਾਡਾ ਪਹਿਲਾਂ ਵੀ ਦੋ ਸਾਲ ਬੈਠੇ ਰਹੇ, ਕੋਈ ਦਿੱਲੀ ਦਾ ਬੰਦਾ ਜਾਂ ਕੋਈ ਵੀ ਇੱਕ ਵੀ ਹੱਥ ਖੜਾ ਕਰਕੇ ਕਹਿ ਦੇ ਵੀ ਇਹਨਾਂ ਨੇ ਭੰਨ ਤੋੜ ਕੀਤੀ ਹੈ, ਕੋਈ ਕੁਝ ਗਲਤ ਕੰਮ ਕੀਤਾ ਹੈ ਜਾਂ ਕੁਝ ਵੀ ਕੀਤਾ ਹੈ।
ਨੁਕਸਾਨ ਕੀਤਾ
ਉਹਨਾਂ ਸ਼ਾਂਤਮਈ ਸੀ, ਉੱਥੋਂ ਸ਼ਾਬਾਸ਼ੀ ਲੈ ਕੇ ਆਏ ਆ। ਜਦੋਂ ਆਏ ਸੀ ਨਾ, ਦਿੱਲੀ ਦੇ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ ਸੀ, ਉਹ ਰੋਣ ਲੱਗ ਪਏ ਸੀ ਲੋਕਲ ਲੋਕ।
ਜਦੋਂ ਵਾਪਸ ਆ ਰਹੇ ਸੀ ਉੱਥੋਂ, ਰੋ ਰਹੇ ਸੀ ਲੋਕ, ਲੋਕ ਰੋ ਰਹੇ ਸੀ ਉੱਥੇ।
ਜੇ ਉਹ ਵਧੀਆ ਸੀ ਤਾਂ ਹੀ ਰੋਣ ਲੱਗ ਗਏ। ਹੁਣ ਕੋਈ ਲੁੱਚਾ, ਕੋਈ ਖਰਾਬ ਕੋਈ ਵੀ ਉਹਦੇ ਤੇ ਤਾਂ ਲੋਕ ਰੋਣਗੇ ਨਹੀਂ। ਮਤਲਬ ਇਹ ਆ ਵੀ ਪਹਿਲਾਂ ਵੀ ਸ਼ਾਂਤਮਈ ਸੀ, ਸ਼ਾਂਤਮਈ ਹੁਣ ਵੀ ਰਹੇਗਾ, ਪਰ ਇਹ ਇੱਕ ਮਜਬੂਰੀ ਆ, ਮਜਬੂਰੀ ਵੱਸ ਜਾਣਾ ਪੈ ਰਿਹਾ। ਮਜਬੂਰੀ ਕਰਕੇ ਜੇ ਇਹ ਪਹਿਲਾਂ ਹੀ ਮੰਗ ਜਿਹੜੀ ਮੰਗਾਂ ਉਹ ਮੰਨ ਲੈਂਦੇ, ਉੱਥੇ ਜਾਣ ਦੀ ਲੋੜ ਹੀ ਨਹੀਂ ਪੈਣੀ ਸੀ।
ਸੋ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿੱਥੇ ਉੱਪਰ ਟੁਕੜੀਆਂ ਖੜੀਆਂ ਫੋਰਸਿਸ ਦੀਆਂ, ਤਾਂ ਉਹ ਟੁਕੜੀਆਂ ਬਿਲਕੁਲ ਥੱਲੇ ਵੀ ਉਸੇ ਤਰ੍ਹਾਂ ਲੱਗੀਆਂ ਹੋਈਆਂ। ਹਰ ਕੋਨਾ ਜਿਹੜਾ ਹੈਗਾ ਇਹਨਾਂ ਥਾਵਾਂ ਦਾ ਕਵਰ ਕੀਤਾ ਗਿਆ। ਪਰ ਹੁਣ ਇੱਕ ਪਾਸੇ ਸਰਕਾਰ ਹੈ, ਇੱਕ ਪਾਸੇ ਹਰਿਆਣਾ ਸਰਕਾਰ ਹੈ, ਹਰਿਆਣਾ ਦਾ ਪ੍ਰਸ਼ਾਸਨ ਹੈ, ਦੂਜੇ ਪਾਸੇ ਕਿਸਾਨਾਂ ਦਾ ਐਲਾਨ ਹੈ। ਤੇ ਕਿਸਾਨਾਂ ਦੀਆਂ ਇਹ ਗੱਲਾਂ ਜੋ ਤੁਸੀਂ ਸੁਣੀਆਂ, ਇਹਨਾਂ ਲੋਕਾਂ ਦੀਆਂ ਜੋ ਗੱਲਾਂ ਸੁਣੀਆਂ, ਉਹ ਸਾਰੀਆਂ ਗੱਲਾਂ, ਉਹ ਮੰਗਾਂ ਸਰਕਾਰ ਦੇ ਅੱਗੇ ਆ। ਪੰਜਾਬ ਸਰਕਾਰ ਦੇ ਵੱਲੋਂ ਵੀ ਸਰਕਾਰ ਨੂੰ, kendra sarkar ਨੂੰ ਇੱਕ ਸੁਝਾਅ ਦਿੱਤਾ ਗਿਆ ਕਿ ਤੁਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰ ਲਓ, ਇਹਨਾਂ ਦੀਆਂ ਮੰਗਾਂ ਮੰਨ ਤੁਹਾਨੂੰ ਲੈਣੀ ਚਾਹੀਦੀਆਂ, ਜਿਹੜੀ ਜਾਇਜ਼ ਮੰਗਾਂ ਉਹ ਮੰਨ ਲਓ। ਪਰ ਫਿਲਹਾਲ ਇਹ ਮਾਹੌਲ ਕਿਉਂ ਬਣਿਆ ਹੋਇਆ ਹੈ? ਇੱਕ ਪਾਸੇ ਅੱਜ ਕਿਸਾਨਾਂ ਦੀ ਜੋ ਸਰਕਾਰ ਦੀ ਜੋ ਮੀਟਿੰਗ ਵੀ ਚੱਲ ਰਹੀ ਹੈ ਕਿਸਾਨਾਂ ਦੇ ਨਾਲ, ਪਰ ਫਿਰ ਵੀ ਉਸ ਦੇ ਦਰਮਿਆਨ ਇਹ ਜਿਹੜੀ ਆ ਫੋਰਸਿਸ ਖੜੀਆਂ ਹੈ, ਇਹਨਾਂ ਦੇ ਉੱਤੇ ਵੀ ਸਵਾਲ ਜਿਹੜੇ ਹੈਗੇ ਆ ਉਹ ਨੌਜਵਾਨਾਂ ਵੱਲੋਂ ਖੜੇ ਕੀਤੇ ਗਏ ਆ ਕਿ ਜੇਕਰ ਮੀਟਿੰਗ ਰੱਖੀ ਗਈ ਹੈ ਤਾਂ ਇਹ ਸਭ ਕਿਉਂ? ਤਾਂ ਇਹ ਵੱਡੇ ਸਵਾਲ ਆ ਸਰਕਾਰ ਦੇ ਅੱਗੇ, ਪਰ ਕੀ ਇਹਨਾਂ ਸਵਾਲਾਂ ਦਾ ਕੋਈ ਜਵਾਬ ਮਿਲਦਾ?
ਬਾਕੀ ਜੇ ਇਹ ਚਾਹਣ ਵੀ ਇਦਾਂ ਕਰਕੇ ਜੇ ਸਾਨੂੰ ਦਬਾ ਲੈਣਗੇ ਨਾ, ਪੰਜਾਬ ਅੱਜ ਤੱਕ ਦੱਬਿਆ ਨਾ ਹੀ ਦਬੇਗਾ। ਇਹ ਇਹਨਾਂ ਦਾ ਭੁਲੇਖਾ, ਇਹ ਕੱਲ ਨੂੰ ਨਿਕਲ ਜਾਏਗਾ।
ਤਾਂ ਬਿਲਕੁਲ ਵੱਡੇ ਦਾਅਵੇ ਆ, ਜਿੱਥੇ ਇੱਕ ਪਾਸੇ ਸਰਕਾਰ ਦੀ ਆ ਕੋਸ਼ਿਸ਼ਾਂ ਹੈ ਕਿ ਅਸੀਂ ਇੱਥੋਂ ਅੱਗੇ ਜਾਣ ਨਹੀਂ ਦੇਣਾ, ਤਾਂ ਦੂਜੇ ਪਾਸੇ ਕੋਸ਼ਿਸ਼ਾਂ ਕਿਸਾਨਾਂ ਦੀਆਂ ਵੀ ਰਹਿਣਗੀਆਂ, ਪਰ ਕੋਸ਼ਿਸ਼ਾਂ ਸਫਲ ਕਿਹਦੀਆਂ ਹੋਣਗੀਆਂ ਇਹ ਆਉਣ ਵਾਲਾ ਸਮਾਂ ਤੈਅ ਕਰੇਗਾ।